ਮੇਰੀ ਗੋਦ ਵਿੱਚ ਇਹ ਬੱਚੇ ਦਾ ਨਾਮ ਅਗਮਪ੍ਰੀਤ ਸਿੰਘ ਹੈ। ਇੱਕ ਅਜਿਹੀ ਭਿਆਨਕ ਬਿਮਾਰੀ ਨਾਲ ਜੂਝ ਰਿਹਾ ਹੈ ਅਗਮ, ਜਿਹਦਾ ਖਰਚਾ ਪੱਚੀ ਕਰੋੜ ਰੁਪਏ ਹੈ। ਇਹਦੀਆਂ ਮਾਸਪੇਸ਼ੀਆਂ ਲਗਾਤਾਰ ਕਮਜ਼ੋਰ ਹੋ ਰਹੀਆਂ ਨੇ। ਪੀਜੀਆਈ ਦੇ ਵਿੱਚ ਲਗਾਤਾਰ ਪਿਛਲੇ ਚਾਰ ਸਾਲਾਂ ਤੋਂ ਇਹ ਪਰਿਵਾਰ ਜੂਝ ਰਿਹਾ ਹੈ। ਅਠਾਸੀ ਦਿਨ ਰਹਿ ਕੇ ਉੱਥੇ ਇਲਾਜ ਸੰਭਵ ਹੈ, ਇਹ ਰਿਪੋਰਟ ਆ ਚੁੱਕੀ ਹੈ। ਪੱਚੀ ਕਰੋੜ ਦਾ ਟੀਕਾ dubai 'ਚ ਲੱਗਣਾ ਹੈ। ਸੋਚਦੇ ਹੁੰਦੇ ਸੀ ਕਿ ਇੰਨੇ ਇੰਨੇ ਮਹਿੰਗੇ ਟੀਕੇ, ਪਰ ਅੱਜ ਉਹ ਰਿਪੋਰਟਾਂ ਦੇਖ ਕੇ, ਅੱਜ ਅਗਮ ਨੂੰ ਧਰਤੀ ਦੇ ਉੱਤੇ ਰੁੜਦਿਆਂ ਦੇਖ ਕੇ, ਮਾਤਾ ਪਿਤਾ ਨੂੰ ਬਿਲਕਦਿਆਂ ਦੇਖ ਕੇ, ਇਹ ਸਭ ਕੁਝ ਆਪਣੇ ਅੱਖੀਂ ਸਾਹਮਣੇ ਦੇਖ ਰਹੇ ਹਾਂ ਕਿ ਇੱਕ ਬੱਚੇ ਦੀ ਜ਼ਿੰਦਗੀ ਮਾਤਾ ਪਿਤਾ ਲਈ ਕੀ ਮਾਇਨੇ ਰੱਖਦੀ ਹੈ। ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਮੈਂ ਸੁੱਖੀ ਮੰਗਾਣੀਆਂ। ਮੇਰੀ ਗੋਦ ਵਿੱਚ ਇਹ ਬੱਚੇ ਦਾ ਨਾਮ ਅਗਮਪ੍ਰੀਤ ਸਿੰਘ ਹੈ। ਮਾਨਸਾ ਜ਼ਿਲ੍ਹੇ ਦੇ ਸ਼ਹਿਰ budhlada ਦੀ ਬੁੱਕਲ 'ਚ ਪੈਂਦਾ ਪਿੰਡ ਬੀਰੋਕੇ ਖੁਰਦ ਹੈ। ਅਗਮ ਦਾ ਪਿਤਾ ਜਗਤਾਰ ਸਿੰਘ, ਅਗਮ ਦੀ ਮਾਤਾ ਮੇਰੇ ਨਾਲ ਕਮਲਦੀਪ ਕੌਰ ਹੈ। ਇਸ ਬੱਚੇ ਦੀ ਉਮਰ ਅੱਠ ਸਾਲ ਹੈ, ਪਰ ਇਹਦੀਆਂ ਮਾਸਪੇਸ਼ੀਆਂ ਲਗਾਤਾਰ ਕਮਜ਼ੋਰ ਹੋ ਰਹੀਆਂ ਨੇ। ਇੱਕ ਅਜਿਹੀ ਭਿਆਨਕ ਬਿਮਾਰੀ ਨਾਲ ਜੂਝ ਰਿਹਾ ਹੈ ਅਗਮ, ਜਿਹਦਾ ਖਰਚਾ ਪੱਚੀ ਕਰੋੜ ਰੁਪਏ ਹੈ। ਪੱਚੀ ਕਰੋੜ ਦਾ ਟੀਕਾ dubai 'ਚ ਲੱਗਣਾ ਹੈ। ਅਠਾਸੀ ਦਿਨ ਲਗਾਤਾਰ dubai ਰਹਿ ਕੇ ਹੀ ਇਲਾਜ ਹੋਣਾ ਹੈ। ਪੀਜੀਆਈ ਦੇ ਵਿੱਚ ਲਗਾਤਾਰ ਪਿਛਲੇ ਚਾਰ ਸਾਲਾਂ ਤੋਂ ਇਹ ਪਰਿਵਾਰ ਜੂਝ ਰਿਹਾ ਹੈ। ਅਠਾਸੀ ਦਿਨ ਰਹਿ ਕੇ ਉੱਥੇ ਇਲਾਜ ਸੰਭਵ ਹੈ, ਇਹ ਰਿਪੋਰਟ ਆ ਚੁੱਕੀ ਹੈ। ਸਕਰੀਨ ਦੇ ਉੱਤੇ ਅਗਮਨ ਦੇ ਮਾਤਾ ਪਿਤਾ ਦਾ ਖਾਤਾ ਚੱਲ ਰਿਹਾ ਹੈ, ਸੰਪਰਕ ਨੰਬਰ ਚੱਲ ਰਿਹਾ ਹੈ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਦਾਨੀ ਸੱਜਣਾ ਤੱਕ, ਸਮਾਜ ਸੇਵੀ ਸੰਸਥਾਵਾਂ ਤੱਕ ਸ਼ੇਅਰ ਕਰਿਓ ਤਾਂ ਕਿ ਅਗਮ ਦੀ ਜ਼ਿੰਦਗੀ ਬਚਾਈ ਜਾ ਸਕੇ। ਸਾਨੂੰ ਹੈਰਾਨਗੀ ਹੁੰਦੀ ਸੀ, ਸੋਚਦੇ ਹੁੰਦੇ ਸੀ ਕਿ ਇੰਨੇ ਇੰਨੇ ਮਹਿੰਗੇ ਟੀਕੇ, ਪਰ ਅੱਜ ਉਹ ਰਿਪੋਰਟਾਂ ਦੇਖ ਕੇ, ਅੱਜ ਅਗਮ ਨੂੰ ਧਰਤੀ ਦੇ ਉੱਤੇ ਰੁੜਦਿਆਂ ਦੇਖ ਕੇ, ਮਾਤਾ ਪਿਤਾ ਨੂੰ ਬਿਲਕਦਿਆਂ ਦੇਖ ਕੇ, ਇਹ ਸਭ ਕੁਝ ਆਪਣੇ ਅੱਖੀਂ ਸਾਹਮਣੇ ਦੇਖ ਰਹੇ ਹਾਂ ਕਿ ਇੱਕ ਬੱਚੇ ਦੀ ਜ਼ਿੰਦਗੀ ਮਾਤਾ ਪਿਤਾ ਲਈ ਕੀ ਮਾਇਨੇ ਰੱਖਦੀ ਹੈ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ।